ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਆਪਣਾ ਪਿੰਡ ਸੁਲਤਾਨਪੁਰ ਲੋਧੀ ਦੇ ਲਾਗੇ ਆਹਲੀ ਕਲਾਂ ਨਗਰ ਹੈ ਜੀ। ਇੱਥੇ ਜਿਹੜਾ ਹੀ ਬੰਨ ਟੁੱਟ ਗਿਆ ਆਪਣਾ, ਜਿਹੜੀਆਂ ਫਸਲਾਂ ਸਾਰੀਆਂ ਬਰਬਾਦ ਹੋ ਗਈਆਂ। ਉੱਥੇ ਆਪਾਂ ਨੂੰ ਸੰਗਤਾਂ ਨੇ ਬਹੁਤ ਸਹਿਯੋਗ ਦਿੱਤਾ, ਪਹਿਲਾਂ ਰਾਸ਼ਨ ਪਾਣੀ ਦਾ ਵੀ ਜਿੰਨਾ ਵੀ ਹੋਇਆ। ਹੁਣ ਰਾਸ਼ਨ ਪਾਣੀ ਆਪਣੇ ਬਹੁਤ ਵਾ ਇੱਥੇ। ਹੁਣ ਆਪਾਂ ਨੂੰ ਮਿੱਟੀ ਦੀ ਲੋੜ ਬਹੁਤ ਜ਼ਿਆਦਾ ਪੈਣੀ ਹੈ, ਕਿਉਂਕਿ ਬੰਨ ਦਾ ਜਿਹੜਾ ਪਾੜ ਆ, ਉਹ ਦਸਾਂ ਕਿੱਲਿਆਂ ਦਾ ਪਾੜ ਵਾ। ਉਹਨੂੰ ਪੂਰਨ ਲਈ ਸਾਡੇ ਕੋਲ ਇੱਥੇ ਮਿੱਟੀ ਨਹੀਂ ਹੈਗੀ। ਮਿੱਟੀ ਸਾਡੇ ਕੋਲ ਗਿੱਲੀ ਆ ਸਾਰੀ। ਹੁਣ ਜੇ ਸੁੱਕੀ ਮਿੱਟੀ ਮਿਲ ਜੇ, ਉਹਦੇ ਨਾਲ ਕੀ ਹੋਊਗਾ ਵੀ ਸਾਈਂ ਪਹਿਲਾਂ ਰਸਤੇ ਤਿਆਰ ਕਰ ਲਾਂਗੇ, ਮੁੜ ਕੇ ਜਿਹੜੀਆਂ ਟਰਾਲੀਆਂ ਵਾ ਸਿੱਧੀਆਂ ਬੰਨ੍ਹ ਦੇ ਉੱਪਰ ਜਾਣ ਡੈ ਪੈਣਗੀਆਂ। ਉਸ ਤੋਂ ਬਾਅਦ ਆਪਾਂ ਨੂੰ ਨਾਲ ਹੀ ਭਰੇ ਬੋਰਿਆਂ ਦੀ ਲੋੜ ਪੈਣੀ ਹੈ, ਡੀਜ਼ਲ ਦੀ ਲੋੜ ਪੈਣੀ ਆ। ਇੱਕ ਜਿਹੜਾ ਜਿਨ੍ਹਾਂ ਖੱਤਿਆਂ ਦੇ ਵਿੱਚ ਪਾੜ ਪੈ ਗਏ ਆ ਜ਼ਮੀਨਾਂ ਦੇ, ਉਹ ਬਾਅਦ ਦੀਆਂ ਗੱਲਾਂ, ਪਹਿਲਾਂ ਸਭ ਤੋਂ ਆਪਾਂ ਬੰਨ ਬੰਨਣਾ। ਜਦੋਂ ਬੰਨ ਵੱਜ ਗਿਆ, ਉਸ ਤੋਂ ਬਾਅਦ ਆਪਾਂ ਜਿਹੜਾ ਵੀ ਆ ਰੂਟੀਨ ਦੇ ਵਿੱਚ ਤੁਹਾਨੂੰ ਸਾਰਾ ਦੱਸਾਂਗੇ। ਉਦੋਂ ਆਪਾਂ ਕਈ ਕਿਸਾਨ ਜਿਹੜੇ ਛੋਟੇ ਜ਼ਿਮੀਂਦਾਰ ਵਾ, ਉਹਨਾਂ ਦੀ ਆਪਾਂ ਹੈਲਪ ਕਰਾਂਗੇ। ਉਹਦੇ ਵਿੱਚ ਉਹਨਾਂ ਨੂੰ ਡੀਜ਼ਲ, ਡੀਏਪੀ, ਜੋ ਵੀ ਚੀਜ਼ ਦੀ ਮੰਗ। ਕਈਆਂ ਵੀਰਾਂ ਕੋਲ ਟਰੈਕਟਰ ਵੀ ਨਹੀਂ ਹੈਗੇ, ਉਹ ਕਈ ਵੀਰ ਆਪਾਂ ਨੂੰ ਆਂਦੇ ਸੀ ਵੀ ਟਰੈਕਟਰ ਜਿਹੜੇ ਅਸੀਂ ਲੈ ਕੇ ਆਵਾਂਗੇ। ਉਹ ਬਹੁਤ ਵਧੀਆ, ਨਾਲੇ ਡੀਜ਼ਲ ਵਿੱਚ ਪਾ ਕੇ ਤਾਂ ਆਪਾਂ ਟਰੈਕਟਰਾਂ ਦੇ ਨਾਲ ਉਹਨਾਂ ਦਾ ਜਿੰਨੀ ਵੀ ਹੋ ਸਕਾਂਗੇ ਸਹਾਇਤਾ ਕਰਾਂਗੇ। ਇਹ ਆਪਣੇ ਪਿੰਡ ਦਾ ਹੀ ਆਹਲੀ ਕਲਾਂ ਨਗਰ ਦੇ ਤੇ ਹੁਣ ਜਿੰਨੀ ਵੀ ਤੁਸੀਂ ਮਿੱਟੀ ਲਿਆ ਸਕਦੇ ਹੋ ਸੁੱਕੀ ਜਿਹੜੀ, ਉਹ ਆਪਾਂ ਨੂੰ ਬਹੁਤ ਲੋੜ ਆ। ਬਾਕੀ ਤੇ ਸੇਵਾਵਾਂ ਸਾਰੀਆਂ ਚੱਲਦੀਆਂ ਰਹਿੰਦੀਆਂ ਜੀ। ਬਾਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।